ਸਰਸ਼ਿਕਾ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਲਗਾਤਾਰ ਜੋ ਪੰਜਾਬ ਦੇ ਅੰਦਰ ਮਾਹੌਲ ਸਰਗਰਮ ਹੋ ਰਿਹਾ ਚੋਰਾਂ ਨੂੰ ਲੈ ਕੇ ਦੇਖਿਆ ਜਾ ਰਿਹਾ ਕਿ ਚੋਰਾਂ ਦੇ ਵੱਲੋਂ ਲੁਟੇਰਿਆਂ ਦੇ ਵੱਲੋਂ ਦਿਨ ਦਿਹਾੜੇ ਚੋਰੀ ਤੇ ਲੁੱਟਾਂ ਖੋਹਾਂ ਦੀਆਂ ਵਾਰ ਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਜਿਸ ਕਰਕੇ ਲੋਕ ਬੇहद ਪਰੇਸ਼ਾਨ ਨੇ ਜੰਡਿਆਲਾ ਗੁਰੂ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਦੁਕਾਨਦਾਰ ਇਨਾਂ ਚੋਰਾਂ ਤੋਂ ਪਰੇਸ਼ਾਨ ਹੋ ਚੁੱਕੇ ਨੇ ਜਿੱਥੇ ਕਿ ਲਗਾਤਾਰ ਚੋਰੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਜਿਦਾ ਚੱਲਦੇ ਹੁਣ ਲੋਕ ਵੀ ਸੈਮੇ ਹੋਏ ਨੇ ਤਾਂ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਮਾਹੌਲ ਦਿਨ-ਦਿਨ ਹੋਰ ਖਰਾਬ ਹੁੰਦਾ ਜਾ ਰਿਹਾ ਹੈ ਦਿਨ-ਦਿਹਾੜੇ ਸ਼ਰੀਆਮ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਪਰ ਇੱਥੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ। ਨਾਮ ਵੀ ਆਪਣਾ ਆਪਣਾ ਨਾਮ ਕੋਮਲ ਕੁਮਾਰ son of ਸ਼੍ਰੀ ਬਲਦੇਵ ਰਾਜ ਵਾਸੀ ਜੰਡਿਆਲਾ ਗੁਰੂ ਜੋ ਕਿ ਰਾਤ ਨੂੰ ਸਾਡੇ ਦੁਕਾਨ ਤੇ ਚੋਰੀ ਹੋਈ ਹੈ ਜਿਹੜਾ ਕਿ 10-8 ਤੋਂ 10000 ਰੁਪਿਆ ਗੱਲੇ ਦੇ ਵਿੱਚ ਪਿਆ ਸੀ ਉਹ ਲੈ ਗਏ 5-7 ਬੈਗ 4 4 ਬੈਗ ਸੂਟਾਂ ਦੇ ਲੈ ਗਏ ਪਰੇ ਹੋਏ ਅਸੇਹ ਚੋਰੀ ਹੋਈ ਹੈ ਜੇ ਉੱਪਰ ਉਹਦੀ ਕੋਠੇ ਥਾਣੀ ਆਏ ਤੇ ਬਹੁਤ ਹੀ ਮੰਦਾ ਹਾਲ ਹੈ ਤਿੰਨ ਚਾਰ ਦੁਕਾਨਾਂ ਤੇ ਲਗਾਤਾਰ ਅੱਜ ਚੋਰੀ ਹੋਈ ਹੈ ਰਾਤ ਕਰ ਰਾਤ ਤਿੰਨ ਚਾਰ ਦੁਕਾਨਾਂ ਤੇ ਲਗਾਤਾਰ ਚੋਰੀ ਹੋਈ ਹੈ ਇੱਕ ਟੈਲੀਵਿਜ਼ਨ ਸ਼ੋਰੂਮ ਦਾ ਉੱਥੇ ਚੋਰੀ ਹੋਈ ਹੈ ਤੇ ਇੱਕ ਪ੍ਰਦੀਪ ਡਾਕਟਰ ਹੈ ਉਹ ਦੁਕਾਨ ਤੇ ਚੋਰੀ ਹੋਈ ਉਹਨਾਂ ਦੁਕਾਨ ਤੋਂ ਵੀ 5-7000 ਰੁਪਿਆ ਤੇ ਨਾਲ ਹੋਰ ਸਮਾਨ ਲੈ ਗਿਆ ਤੇ ਮੋਬਾਈਲਾਂ ਵਾਲੀ ਦੁਕਾਨ ਤੋਂ ਮੋਬਾਈਲ ਲੈ ਗਿਆ ਸਾਡੀ ਦੁਕਾਨ ਤੋਂ 8 8 ਤੋਂ 10000 ਰੁਪਿਆ ਕੈਸ਼ ਲੈ ਗਏ ਤੇ ਨਾਲ ਤਿੰਨ ਚਾਰ ਬੈਗ ਬੈਗ ਲੈ ਗਏ ਸੂਟਾਂ ਸੀਸੀ ਸੀਸੀ ਟੀਵੀ ਦੀ ਕੋਈ ਕਾ ਉਹ ਤੋੜ ਗਿਆ ਪਰ ਚੈੱਕ ਕਰਾਉਣ ਵਾਸਤੇ ਭੇਜਿਆ ਸੀਸੀ ਕੈਮਰੇ ਕਿ ਕੀ ਹੋਰ ਫੁਟੇਜ ਦੇ ਵਿੱਚ ਆਂਦਾ ਹੈ ਇਹ ਦੇਖਦੇ ਹਾਂ ਤੋਬਾ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਜਿਹੜੀ ਤੱਕ ਇਨਫੋਰਮ ਕੀਤਾ ਕਿ ਨਹੀਂ ਪੁਲਿਸ ਵਾਲਾ ਇਨਫੋਰਮ ਕਰਤਾ ਆ ਗਿਆ ਦੇਖ ਕੇ ਗਏ ਆ ਇਹ ਦੇਖੋ ਕੀ ਕਾਰਵਾਈ ਕਰਦੇ ਹਾਂ ਤੋਬਾ ਕੀ ਚਾਹੁੰਦੇ ਹੋ ਪ੍ਰਸ਼ਾਸਨ ਭਾਈ ਪ੍ਰਸ਼ਾਸਨ ਕੋ ਇਹੋ ਚਾਹੁੰਦੇ ਆ ਕਿ ਇਹ ਚੋਰੀਆਂ ਨੂੰ ਡੱਕਿਆ ਜਾਵੇ ਜੋ ਸ਼ਹਿਰ ਦਾ ਸੁਧਾਰ ਕੀਤਾ ਜਾਵੇ ਤੇ ਚੋਰੀਆਂ ਤੇ ਨਕੇਲ ਪਾਈ ਜਾਵੇ ਕਿ ਸਾਡਾ ਜੋਰ ਜਨਾਬਾਂ ਦਾ ਸਾਡਾ ਦਵਾਇਆ ਜਾਵੇ ਪੀਨਾ ਮੀ ਆਪਣਾ ਪ੍ਰਦੀਪ ਕੁਮਾਰ ਸਰ ਪ੍ਰਦੀਪ ਮਾ ਜੀ ਅੱਜ ਤਾਂ ਚੋਰੀ ਹੋਈ ਹੈ ਕੀ ਕਹਿਣਾ ਚਾਹੋਗੇ ਤੁਸੀਂ ਸਰ ਰਾਤ ਹੀ ਚੋਰੀ ਹੋਈ ਹੈ ਸਰ ਕਰੀਬਨ 7000 ਦਾ ਕੈਸ਼ ਚੱਕਿਆ ਗਿਆ ਸਰ ਜੀ ਬਾਕੀ ਕੁਛ ਮੈਡੀਸਿਨ ਦੇ ਪੱਤੇ ਕਾਫੀ ਵੀ ਤਾਂ ਮਿਸਿੰਗ ਹੈ ਗਏ ਸਰ ਜੀ ਕਰੀਬਨ 10 ਤੋਂ 15 ਜਾਂ 1200 ਹੈ ਸਰ ਜੀ ਬਹੁਤ ਮਾੜੀ ਗੱਲ ਹੈ ਕਿ ਸਰ ਜੀ ਚੋਰ ਕਿੱਥੋਂ ਆਏ ਹੈ ਇਹ ਸਰ ਉੱਪਰਲੇ ਦਰਵਾਜ਼ੇ ਟੁੱਟੇ ਹੋਏ ਸੀ ਸਾਰੇ ਸਰ ਪਰ ਉਹ ਕਿਹਾ ਬਿਲਡਿੰਗ ਦੇ ਉੱਪਰੋਂ ਆਏ ਸਰ ਜੀ ਇਹ ਤਾਂ ਸ਼ੇਰੇ ਪੌਲ ਵਾਲੀ ਜਿਹੜੀ ਦੁਕਾਨ ਕੋਲੀ ਸੀ ਸਵੇਰੇ ਤੋਂ ਕਾਨ ਖੋਲੀ ਜੋ ਕਸਟਮਰ ਆਏ ਪਹਿ ਕੱਟ ਲੈਂਗੇ ਤੇ ਕਿਹਨ ਗੱਲੇ ਚ ਪੈਸੇ ਨਹੀਂ ਸੀਗੇ ਸਰ ਕੋਈ ਆਇਆ ਪੁਲਿਸ ਦਾ ਕੋਈ ਮਗਾਰਮ ਹਾਂ ਪੁਲਿਸ ਤਾਂ ਮਾਜਮ ਹੁਣ ਹੋ ਕੇ ਗਏ ਸੜਕੋ ਸੜਜੋ ਕੇ ਇਹ ਮੰਗ ਕਰਦੇ ਪ੍ਰਸ਼ਾਸਨ ਕੋ ਪ੍ਰਸ਼ਾਸਨ ਮੰਗ ਕਰਦਾ ਵੀ ਸਭ ਨਿਆਂ ਹੋਣਾ ਚਾਹੀਦਾ ਜੀ ਇਹ ਤਾਂ ਨਤ ਪਾਣੀ ਜਾਣੀ ਚਾਹੀਦੀ ਹੈ ਕਿ ਇਹਨਾਂ ਤੋਂ ਪਸਕੇ ਕੋਈ ਹੋਰ ਦਾ ਨੁਕਸਾਨ ਨਾ ਹੋਵੇ ਸਰਪੇ ਜੀ ਹਾਂ ਸਰ ਜੀ ਨਾਂ ਨਹੀਂ ਹਾਂ ਜੀ ਪਾਜੀ ਦਕਾਨ ਦਾ ਨਾਮ ਭਗਵਾਨ ਦਾਸ ਤੋਂ ਲੋਕਾਂ ਦਾ ਅਸੀਂ ਸਵੇਰੇ ਘਰੋਂ ਹਲੇ ਮੈਂ ਤਾਂ ਘਰੇ ਹੀ ਸੀਗਾ ਤੇ ਸਾਡਾ ਦੂਸਰਾ ਮੁੱਦਾ ਜਿਹੜਾ ਸੀ ਉਹ ਚਾਬੀਆਂ ਲੈ ਕੇ ਘਰ ਆਇਆ ਤੇ ਆ ਕੇ ਮੈਂ ਹਲੇ ਫੋਨ ਕੀਤਾ ਮੈਂ ਕਿ ਰਾਜੇ ਆ ਗਏ ਆ ਕਹਿੰਦਾ ਪਾਜੂ ਮੈਂ ਆ ਗਿਆ ਪਰ ਚੋਰੀ ਹੋ ਗਈ ਮੈਨੂੰ ਲੱਗਦਾ ਕਹਿੰਦਾ ਛੱਟਰ ਮੈਂ ਚੁੱਕਿਆ ਵਾ ਤੇ ਆਪਣੇ ਗੱਲੇ ਖੁੱਲੇ ਮੈਨੂੰ ਨਜ਼ਰ ਆਈਆ ਮੈਂ ਉਸੇ ਵੇਲੇ ਕੁਛ ਵੀ ਮੈਂ ਕਾਮ ਨਹੀਂ ਪੀਤੀ ਮੈਂ ਫਰਫਰਾਇਆ ਤੇ ਦੇਖਿਆ ਗੱਲੇ ਬੁੱਲੇ ਸਾਰਾ ਸਮਾਨ ਕੱਲ ਰਿਆ ਕਿ ਲੜਕੇ ਦੇ ਦੇਖਿਆ ਤਿੰਨ ਚਾਰ ਮੋਬਾਈਲ ਜਿਹੜੇ ਸੀ 3 ਤੇ 15 ਤੋਂ ਲੈ ਕੇ 16 ਹਜ਼ਾਰ 17 ਹਜ਼ਾਰ ਦੀਆਂ ਸੀ ਚਾਰ ਮੋਬਾਈਲ ਸੀ ਚਾਰ ਮੋਬਾਈਲ ਤੇ ਸਾਨੂੰ ਮੈਨੂੰ ਪਹਿਲੂ ਨਜ਼ਰ ਪਈ ਕਿ ਮੈਂ ਕਹਾਂ ਜੇ ਲੱਗਦਾ ਮੋਬਾਈਲ ਗੁੰਮ ਹੋਇਆ ਮੋਬਾਈਲ ਮੈਂ ਦੇਖੇ ਤੇ ਮੋਬਾਈਲ ਨਹੀਂ ਸੀ ਹੋਰ ਮੈਂ ਸਾਜੀ ਚੀਜ਼ਾਂ ਐਲਈਡੀ ਆ ਵਗੈਰਾ ਮੈਂ ਦੇਖੀਆਂ ਹਲੇ ਤੱਕ ਤੇ ਮ ਲੇਕਿਨ ਹੁਣ ਜੀ ਜੋ ਜੋ ਵੇਖੀ ਜਾਵਾਂਗੇ ਸਾਮਾਨ ਜਿਆਦਾ ਹੋਣ ਕਰਕੇ ਨਾ ਪਤਾ ਨਹੀਂ ਲੱਗਾ ਕਿ ਕਿਹੜੀ ਕਿਹੜੀ ਚੀਜ਼ ਗੋਮਿਆ ਜਦੋਂ ਹੁਣ ਵੇਖਾਂਗੇ ਜੋ ਗਾਹ ਕਾਊਗਾ ਕਿਹੜੀ ਚੀਜ਼ ਨਹੀਂ ਹੈਗੀ ਉਹ ਹਣ ਪਰ ਬਾਅਦ ਚ ਦੱਸਣਗੇ ਵੀ ਕੀ ਚੀਜ਼ ਹਰ ਗਈ ਪੁਲਸ ਨੇ ਸੂਚਿਤ ਕੀਤਾ ਉਹ ਆਏ ਸੀਗੇ ਦੋ ਮੁਲਾਜ਼ਮ ਉਹ ਲੈ ਕੇ ਆਪਣੇ ਮਾਲ ਮੋਟਾ ਆਵੇ ਲੈ ਕੇ ਤੇ ਆਪਣਾ ਬਿਆਨ ਦਵਾਜੀ ਫੋਟੋ ਖਿੱਚ ਕੇ ਲੈ ਗਿਆ ਨੁਕਸਾਨ ਲਗਿਆ ਨੁਕਸਾਨ ਸਾਡਾ ਹੋ ਗਏ ਲਗਭਗ 7 ਲੱਖ 7 ਲੱਖ ਲਗਭਗ ਹੋ ਗਿਆ ਸੀਸੀਟੀਵੀ ਦੇ ਵਿੱਚ ਉਹ ਲੱਗੇ ਵੀ ਸਾਡੇ ਗੁਆਂ ਦੇ ਕੋਈ ਚੋਰੀ ਹੋਈ ਆ ਉਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਸਾਡੇ ਨਹੀਂ ਲੱਗੇ ਉਹਨਾਂ ਦੇ ਲੱਗੇ ਸੀ ਉਹ ਉਹਨਾਂ ਨੇ ਕੱਟ ਕੇ ਤਾਰਾ ਉਹਨਾਂ ਨੇ ਬੰਦ ਲਾਗੇ ਉਹਨਾਂ ਨੂੰ ਕੋਈ ਬੰਦੇ ਨੇ ਹਜ ਤੱਕ ਕੋਈ ਪਤਾ ਨਹੀਂ ਲੱਗਾ ਕਿੰਨੀਆਂ ਚੋਰੀ ਹੋਈਆਂ ਲੱਗਦੀਆਂ ਸਾਡੇ ਤਿੰਨ ਦੁਕਾਨਾਂ ਦੀ ਹੋ ਗਈ ਜੀ ਲਗਭਗ ਇੱਕ ਸਾਡੇ ਨਾਲ ਕੱਪੜੇ ਦੀ ਆਪਣਾ ਸ਼ੋਰੂਮ ਹੈ ਜੀ ਇੱਕ ਮੈਡੀਕਲ ਸਟੋਰ ਹੈ ਪ੍ਰਦੀਪ ਮੈਡੀਕਲ ਸਟੋਰ ਤੋਂ ਪਹਿਲਾਂ ਵੀ ਚੋਰੀ ਹੋਈ ਹੈ ਕੀ ਕੰਦ ਇਹ ਤੋਂ ਪਤਾ ਨਹੀਂ ਵਿਰੋਧ ਮੈਨੂੰ ਲੱਗਦਾ ਹੈ ਉਹੀ ਹੈ ਜੀ ਜਿਹੜਾ ਪਹਿਲੇ ਮੈਂ ਕਿਹਾ ਮੈਡੀਕਲ ਸਟੋਰ ਤੇ ਵੀ ਹੋਈ ਹੈ ਜੀ ਉਸ ਤੋਂ ਵੀ ਲੱਖ ਰੁਪਏ ਦੇ ਲਗਭਗ ਲੱਗੇ ਸੀਗੇ ਉਸ ਤੋਂ ਬਾਅਦ ਨੀਚੇ ਬੀਚ ਸਟੋਰ ਤੇ ਵੀ ਹੋਈ ਹੈ ਮੈਨੂੰ ਤੇ ਲੱਗਦਾ ਵੀ ਇਹੋ ਜਿਹੇ ਪੱਕੇ ਚੋਰ ਹੈ ਜੀ ਜਿਹੜੇ ਤਿੰਨ ਦਰਵਾਜ਼ੇ ਤੋੜ ਕੇ ਇਹ ਖਲਾਜੀ ਦਾ ਵਾਲਾ ਨਹੀਂ ਤੁਹਾਨੂੰ ਲੱਗੇ ਤੋਕਲੇ ਇਹ ਬਹੁਤ ਮਜ਼ਬੂਤ ਆਪਣੇ ਨੂੰ ਬਹੁਤ ਸੇਫਟੀ ਨਾਲ ਲਾਈ ਹੈ ਜਿਹੜੇ ਤੋੜ ਕੇ ਲਾਲ ਦਰਵਾਜੇ ਇੰਨਾ ਅਰਧ ਸਮੇਂ ਤੀ ਤੋੜਤੇ ਉਹਨਾਂ ਨੇ ਸਾਧ ਤੋੜ ਕੇ ਗੱਲੇ ਗੁੱਲੇ ਨਾਲ ਸਬੰਧ ਨਾਲ ਕਰ ਕਿਉਂ ਦਾ ਕਾਰਨ ਕੀ ਹੈ ਕੋਈ ਇਹੋ ਹੀ ਸਾਡੇ ਨਸ਼ਰਾ ਇਸ ਕੋਈ ਹੈ ਨਹੀਂ ਉਥੇ ਕੋਈ ਕਿਆਰ ਦੇ ਵਿੱਚ ਕੋਈ ਸਾਹੀ ਖਸਮ ਹੈ ਨਹੀਂ ਜਿਹੇ ਤੇ ਟ੍ਰੈਫਿਕ ਵੇਰੀ ਤੇ ਜਮ ਲੱਗ ਜਾਂਦਾ ਜੀ ਸਾਡੇ ਤੇ ਕਸਟਮਰ ਸਾਡੇ ਕੋ ਆਉਂਦਾ ਨਹੀਂ ਸਾਰ ਜੜੀ ਵਿਹਲੇ ਬਿਠਰੀ ਨੇ ਤੇ ਜੇ ਅਸੀਂ ਕੋ ਪਿੰਨੇ ਆ ਤੇ ਪੁਲਸਾਰੇ ਵੀ ਉਦੋਂ ਆਉਂਦੇ ਨਹੀਂ ਜਦੋਂ ਜਮ ਲੋਕੀ ਆਪੇ ਸਮੱਸਿਆ ਆਪਣੀ ਹੱਥ ਚਲ ਜਾਂਦੇ ਆ ਬਚਾਰੇ ਪਾ ਲਾ ਕੇ ਯੋਰਜਾਰ ਆਪਣੇ ਨੁਕਲ ਨੁਕਲ ਜਾਂਦੇ ਆ ਉਦੋਂ ਆਉਂਦੀ ਪੁਲਿਸ ਬਾਕੀ ਮੰਤਰੀ ਸਾਹਿਬ ਨੂੰ ਇਹੀ ਇਹੋ ਬੇਨਤੀ ਕਰਦੇ ਆਂ ਵੀ ਸਾਹਿਬ ਜੀ ਸਾਡੇ ਸ਼ਹਿਰ ਦੇ ਵਿੱਚ ਤੁਸੀਂ ਮੰਤਰੀ ਜੀ ਸਾਡੇ ਇਹ ਜਿਹੜੀਆਂ ਚੋਰੀਆਂ ਹੋ ਰਹੀਆਂ ਤੁਸੇ ਤੁਹਾਡੇ ਹੰਦਿਆਂ ਚਿੜੀ ਨਹੀਂ ਫੜਕਣੀ ਚਾਹੀਦੀ ਸਾਡੇ ਤੇ ਸਾਡੀ ਸੇਫਟੀ ਕੋਈ ਕਾਦੀ ਜੀ ਦੂਜੀ ਵਾਰੀ ਚੋਰੀ ਹੋ ਗਈ ਹੈ ਸਾਰਾ ਇਹ ਕੀ ਮੰਗ ਕਰਦੇ ਮੰਗ ਇਹੀ ਕਰਦੇ ਆਂ ਜੀ ਇਹ ਬੰਦੇ ਸਾਡੋਂ ਜਿਹੜੇ ਅਸੀਂ ਤੇ ਕਹਿੰਦੇ ਬੰਦੇ ਫਰਕ ਪੜੋ ਉਹਨਾਂ ਨੂੰ ਜਿਹੜਾ ਸਮਾਨ ਹੈ ਗਾ ਇਹਨਾਂ ਨੂੰ ਪਤਾ ਲੱਗੇ ਵੀ ਇੱਕ ਵਾਰੀ ਤੁਸੀਂ ਇੱਕ ਕੰਮ ਮਾਰ ਕੇ ਤੰਗਿਆ ਦੂਜੀ ਵਾਰੀ ਕੀ ਹੋਊ ਮਤਰਾ ਪਵੇ ਜੀ ਇਹ ਕੰਮ ਕਰਨ ਦੇ ਦੇਖਿਆ ਜਾਵੇ ਤਾਂ ਹੁਣ ਚੋਰ ਤੇ ਲੁਟੇਰੇ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਸ਼ਰਿਆਮ ਦਨ ਦੇ ਹਾਰੇ ਪੇ ਖੋਪੋ ਕੇ ਲੁੱਟਾ ਖਾਦਿਆਂ ਵਾਰਦਾ ਤੁਨੂੰ ਅਣਜਾਣ ਦੇ ਰਹੇ ਨੇ ਬਿਊਰੋ ਰਿਪੋਰਟ ਅਖੰਡ ਲੋਕ